ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਾਬਤ ਫਰਾਈ ਆਲੂ ਬਣਾਵਾਂਗੇ। ਆਪਾਂ ਆਲੂ ਧੋ ਕੇ ਲੈ ਆਂਦੇ ਆ। ਹੁਣ ਆਪਾਂ ਇਹਨਾਂ ਦੇ ਛਿਲਕੇ ਉਤਾਰ ਲੈਂਦੇ ਆ। ਛਿਲਕੇ ਉਤਾਰ ਕੇ ਫਿਰ ਆਪਾਂ ਬਾਅਦ 'ਚ ਫੇਰ ਧੋਵਾਂਗੇ ਇਹਨਾਂ ਨੂੰ। ਇਹ ਸਵਾਦ ਬਹੁਤ ਹੀ ਬਣਦੇ ਆ। ਜਿਸ ਤਰ੍ਹਾਂ ਕੋਈ ਆਪਾਂ ਨੂੰ ਸਬਜ਼ੀ ਨਾ ਮਿਲੇ ਤਾਂ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ ਸਾਬਤ। ਇਹਨਾਂ ਨੂੰ ਸਾਬਤ ਹੀ ਰਹਿਣ ਦਾਂਗੇ। ਇਹਨਾਂ ਦੇ ਵਿੱਚ ਮਸਾਲਾ ਭਰ ਕੇ ਆਪਾਂ ਬਣਾਵਾਂਗੇ ਇਹਨਾਂ ਨੂੰ। ਆਪਾਂ ਇਹਨਾਂ ਦੇ ਛਿਲਕੇ ਉਤਾਰ ਕੇ ਇਹਨਾਂ ਨੂੰ ਪਾਣੀ ਵਿੱਚ ਰੱਖੀ ਜਾਂਦੇ ਹਾਂ। ਆਪਾਂ ਇਹਨਾਂ ਨੂੰ ਧੋ ਕੇ ਤੇ ਛਾਨਣੇ 'ਚ ਪਾ ਲਿਆ, ਜਿਹੜਾ ਐਕਸਟਰਾ ਪਾਣੀ ਇਹਨਾਂ ਦਾ ਨਿਕਲ ਜੇ। ਤੇ ਨਾਲ ਹੀ ਆਪਾਂ ਤੇਲ ਗਰਮ ਰੱਖ ਲੈਂਦੇ ਹਾਂ। ਆਪਾਂ ਆਲੂਆਂ ਨੂੰ ਚੀਰੇ ਲਾ ਲੈਂਦੇ ਹਾਂ। ਆਪਾਂ ਦੋ ਸਾਈਡ ਚੀਰੇ ਲਾਵਾਂਗੇ, ਇੱਕ ਉਸ ਸਾਈਡ ਤੇ ਇੱਕ ਉਸ ਸਾਈਡ। ਇਸ ਤਰ੍ਹਾਂ ਕਰਕੇ ਚੀਰੇ ਲਾ ਕੇ ਇਹਨਾਂ ਦੇ ਵਿੱਚ ਆਪਾਂ ਮਸਾਲਾ ਭਰਾਂਗੇ। ਇਹਨਾਂ ਆਪਾਂ ਸਾਰਿਆਂ ਨੂੰ ਚੀਰੇ ਲਾ ਲੈਂਦੇ। ਆਲੂਆਂ ਨੂੰ ਆਪਾਂ ਚੀਰੇ ਲਾ ਲਏ ਆ। ਹੁਣ ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰਨ ਦੀ ਤਿਆਰੀ ਕਰਦੇ ਹਾਂ। ਤੇਲ ਵੀ ਆਪਣਾ ਗਰਮ ਹੋ ਗਿਆ। ਆਪਾਂ ਮਸਾਲਾ ਲਵਾਂਗੇ ਹੁਣ। ਹਲਦੀ ਲੈਂਦੇ ਆਪਾਂ, ਲਾਲ ਮਿਰਚ ਲੈਂਦੇ ਕੁੱਟੀ ਹੋਈ, ਥੋੜ੍ਹਾ ਜਿਹਾ ਗਰਮ ਮਸਾਲਾ, ਧਨੀਆ ਪਾਊਡਰ ਤੇ ਨਮਕ ਲਵਾਂਗੇ ਆਪਾਂ। ਆਪਣੀ ਮਰਜ਼ੀ ਅਨੁਸਾਰ ਮਿਰਚ ਮਸਾਲੇ ਪਾ ਸਕਦੇ ਹਾਂ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਵੇ, ਤਿੱਖਾ ਜਾਂ ਘੱਟ। ਆਪਾਂ ਇਹਨਾਂ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਹਾਂ, ਕਰਕੇ ਤੇ ਆਪਾਂ ਆਲੂਆਂ 'ਚ ਭਰ ਲੈਂਦੇ ਹਾਂ। ਪਹਿਲਾਂ ਆਪਾਂ ਇੱਕ ਸਾਈਡ ਮਸਾਲੇ ਭਰਾਂਗੇ ਮਸਾਲਾ, ਫਿਰ ਆਪਾਂ ਦੂਸਰੀ ਸਾਈਡ ਭਰ ਦਿੰਦੇ ਹਾਂ।
ਆਪਾਂ ਮਸਾਲੇ ਸਾਰਾ ਭਰ ਲਿਆ ਆਲੂਆਂ 'ਚ। ਹੁਣ ਆਪਾਂ ਇਹਨਾਂ ਨੂੰ ਤੇਲ 'ਚ ਰੱਖ ਲੈਂਦੇ ਹਾਂ। ਹੌਲੀ ਹੌਲੀ ਕਰਕੇ ਆਪਾਂ ਪਾਵਾਂਗੇ ਇਹਨਾਂ ਨੂੰ। ਆਪਾਂ ਇਹਨੂੰ ਸਲੋ ਅੱਗ 'ਤੇ ਭੁੰਨਾਂਗੇ, ਬਿਲਕੁਲ ਸਲੋ ਅੱਗ 'ਤੇ ਫਰਾਈ ਕਰਾਂਗੇ ਇਹਨਾਂ ਨੂੰ। ਆਪਾਂ ਥੋੜ੍ਹੇ ਜਿਹੇ ਜਦੋਂ ਇੱਕ ਸਾਈਡ ਤੋਂ ਭੁੱਜ ਜਾਣਗੇ, ਫਿਰ ਆਪਾਂ ਇਹਨਾਂ ਦਾ ਪਾਸਾ ਬਦਲੀ ਕਰ ਦਾਂਗੇ। ਹੌਲੀ ਹੌਲੀ ਆਪਾਂ ਇਸੇ ਤਰ੍ਹਾਂ ਹੀ ਭੁੰਨ ਲਾਂਗੇ ਇਹਨਾਂ ਨੂੰ। ਬਿਲਕੁਲ ਸਲੋ ਅੱਗ 'ਤੇ ਭੁੰਨਣੇ ਆ। ਆਪਣੇ ਕੁਝ ਆਲੂ ਭੁੱਜ ਗਏ ਆ, ਥੋੜ੍ਹੀ ਦੇਰ ਆਪਾਂ ਹੋਰ ਭੁੰਨਾਂਗੇ ਬਸ ਇਹਨਾਂ ਨੂੰ। ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹਿਲਾਉਂਦੇ ਰਵਾਂਗੇ। ਜਿੱਧਰੋਂ ਥੋੜ੍ਹੀ ਜਿਹੀ ਸਾਈਡ ਕੱਚੀ ਲੱਗੇਗੀ, ਉਹਨੂੰ ਆਪਾਂ ਹਿਲਾ ਕੇ ਤੇਲ ਵਾਲੀ ਸਾਈਡ ਕਰ ਦਾਂਗੇ, ਥੱਲੇ ਕਰ ਦਾਂਗੇ। ਆਲੂ ਆਪਣੇ ਬਣ ਕੇ ਤਿਆਰ ਹੋ ਗਏ ਆ, ਬਹੁਤ ਹੀ ਸਵਾਦ ਬਣਦੇ ਆ। ਤੁਸੀਂ ਵੀ ਟਰਾਈ ਜ਼ਰੂਰ ਕਰਿਓ।